ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਧੰਨਵਾਦੀ ਜਿਹੜੇ ਇੱਥੇ ਸਾਡੇ ਮੌਜੂਦ ਨੇ ਸਾਡੇ ਕੋਲ ਤੇ ਇਹ 30 ਤਰੀਕ ਦਾ ਪ੍ਰੋਗਰਾਮ ਹੈ ਜੀ 11 ਵਜੇ ਦਾ ਕੰਨੇ ਸ਼ਹਿਰ ਨੂੰ ਗ੍ਰੀਨ ਸਿਟੀ ਬਣਾਉਣ ਖਾਸਤਰ ਸ਼ਹਿਰ ਦੀਆਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਸਰਕਾਰੀ ਅਦਾਰੇ ਨੇ ਤੇ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ 30 ਤਰੀਕ ਨੂੰ 11 ਵਜੇ ਪੂਰੇ ਬੂਟੇ ਲਗਾਏ ਜਾਣਗੇ ਜੋ ਭਟੀਆਂ ਵਾਲਾ ਗਰਾਊਂਡ ਹੈ ਜੀ ਡਵੈਲਪਮੈਂਟ ਦੇ ਕੋਲ ਤੇ ਇਸ ਤਰ੍ਹਾਂ ਵੀ ਬੂਟੇ ਲਗਾਏ ਜਾਣਗੇ ਸਾਹਿਬ ਜੀ ਦੇਖੋ ਜਿਵੇਂ ਕਿ 1 ਮਿੰਟ ਦੇ ਵਿੱਚ 200 ਬੂਟਾ ਲਗਾਇਆ ਜਾਣਾ ਹੈਗਾ ਥੰਨੇ ਸ਼ਹਿਰ ਦੇ ਜਿੰਨੇ ਵੀ ਸਮਾਜਸੀ ਦੀਆਂ ਸੰਸਥਾਵਾਂ ਨੇ ਜਾਂ ਵਾਤਾਵਰਨ ਪ੍ਰੇਮੀ ਨੇ ਉਹਨਾਂ ਸਾਰਿਆਂ ਤੋਂ ਇੱਕ ਇੱਕ ਬੂਟਾ 1 ਮਿੰਟ ਦੇ ਵਿੱਚ ਉਰੇ ਲਗਾਇਆ ਜਾਏਗਾ ਪੂਰਾ 200 ਬੂਟਾ ਲਗਣਾ ਹੈਗਾ ਜੀ ਜੋ ਪ੍ਰਸ਼ਾਸਨ ਹੈ ਜੀ ਪ੍ਰਸ਼ਾਸਨ ਵੱਲੋਂ ਐਸਡੀਐਮ ਦਫ਼ਤਰ ਚੋਂ ਸੀਡੀਪੀਓ ਦਫ਼ਤਰ ਬਿਜਲੀ ਦਾਰੇ ਤੇ ਜੀਐਸਟੀ ਵਿਭਾਗ ਤੇ ਹੋਰ ਵੀ ਐਦਾਂ ਦੇ ਜਿਵੇਂ ਨਗਰ ਕੌਂਸਲ ਕਮੇਟੀ ਆ ਉਹਦੇ ਸਾਰੇ ਜੋ ਵੀ ਨੁਮਾਇੰਦੇ ਨੇ ਜਾਂ ਫਿਰ ਅਫਸਰ ਸਹਿਬਾਨ ਨੇ ਉਹ ਸਾਰੇ ਆ ਰਹੇ ਨੇ ਤੇ ਸਮਾਜ ਸੇਵੀ ਧਾਰਮਿਕ ਤੇ ਰਾਜਨੀਤਿਕ ਜੋ ਸ਼ਖਸੀਅਤਾਂ ਨੇ ਉਹ ਵੀ ਆ ਰਹੇ ਨੇ ਜਿਵੇਂ ਕਿ ਸਾਡੇ ਤਰਨਪੁਰ ਸਿੰਘ ਜੀ ਜਿਹੜੇ ਦੇ ਕੈਬਨਟ ਮੰਤਰੀ ਨੇ ਅਸੀਂ ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਹੈਗਾ ਆ ਤੇ ਕੋਟਲੀ ਸਾਹਿਬ ਹੋਗੇ ਗੁਰਪ੍ਰੀਤ ਭੱਟੀ ਹੋਗੇ ਜਾਦੂ ਵੀਰ ਹੋ ਗਿਆ ਤੇ ਹੋਰ ਵੀ ਜਿਨੇ ਸਰਕਾਰੀ ਗੈਰ ਸਰਕਾਰੀ ਸੰਸਥਾਵਾਂ ਨੇ ਉਹਨਾਂ ਨੂੰ ਵੀ ਸੱਦਾ ਪੱਤਰ ਦਿੱਤਾ ਹੈ ਤੇ ਸਭ ਤੋਂ ਪਹਿਲਾਂ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਹਰ ਮੈਦਾਨ ਫਤਿਹ ਸੇਵਾਦਲ ਪਿਛਲੇ ਕਈ ਸਾਲਾਂ ਤੋਂ ਪਲਾਂਟੇਸ਼ਨ ਕਰਦਾ ਆ ਰਿਹਾ ਆ ਲੇਕਿਨ ਕਦੇ ਅੱਡੇ ਵੱਡੇ ਪਲੇਟਫਾਰਮ ਦੇ ਉੱਤੇ ਆ ਕੇ ਪਲਾਂਟੇਸ਼ਨ ਨਹੀਂ ਕੀਤੀ ਅਸੀਂ ਤੇ ਗੁਰਜੰਟ ਵੀਰ ਜੀ ਨੇ ਸੋਚਿਆ ਬੈਠ ਕੇ ਕੁਝ ਅਜਿਹਾ ਮਾਹੌਲ ਬਣਾਇਆ ਜਾਵੇ ਸ਼ਹਿਰ ਦਾ ਜੀਦੇ ਨਾਲ ਸਾਰਿਆਂ ਨੂੰ ਇੱਕ ਇਹ ਕਨਵੇ ਹੋ ਜਾਵੇ ਵੀ ਹਾਂ ਆਪਾਂ ਨੇ ਪlant ਕਿਉਂ ਲਗਾਣੇ ਨੇ ਸਾਡੇ ਲਈ ਕਿਉਂ ਜ਼ਰੂਰੀ ਨੇ ਤੇ ਸਾਡਾ ਜਿਹੜਾ 30 ਤਰੀਕ ਦਾ ਪ੍ਰੋਗਰਾਮ ਹੈ ਉਸ ਦੇ ਵਿੱਚ ਹਰ ਇੱਕ ਬੰਦਾ ਆ ਕੇ ਉੱਤੇ ਪਲਾਂਟੇਸ਼ਨ ਕਰੇਗਾ ਤੇ ਆਪਣੇ ਥਿਊ ਵੀ ਦੇਗਾ ਉਹ ਦੱਸੇਗਾ ਵੀ ਪਲਾਂਟੇਸ਼ਨ ਲਗਾਣੇ ਪਲਾਂਟੇਸ਼ਨ ਕਰਨੀ ਕਿਉਂ ਜ਼ਰੂਰੀ ਹੈ ਕਿ ਵਾਤਾਵਰਨ ਵਿੱਚ ਬਹੁਤ ਜਿਹੀ ਡਿਸਟਰਬੈਂਸ ਹੈ ਉਹ ਰੁੱਖਾਂ ਦੀ ਘਾਟ ਕਰਕੇ ਹੀ ਆ ਰਹੀ ਹੈ ਕਦੇ ਤਾਂ ਮੀਂਹ ਬਹੁਤ ਜ਼ਿਆਦਾ ਪੈ ਜਾਂਦੇ ਨੇ ਕਦੇ ਮੀਂਹ ਪੈਂਦੇ ਹੀ ਨਹੀਂ ਕਈ ਵਾਰੀ ਜੰਮੀ ਸੋਕਾ ਚਲਾ ਜਾਂਦਾ ਆ ਤੇ ਕਈ ਕਾਰਨਾਂ ਚਾਹੇ ਹੋ ਜਾਂਦੇ ਤੇ ਇਸ ਕਰਕੇ ਜਿਹੜੀ ਪਲਾਂਟੇਸ਼ਨ ਹੋਣੀ ਆ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਸਮਾਂ ਆ ਜੀ 20 ਤਰੀਕ ਨੂੰ ਬੁੱਧਵਾਰ 11 ਵਜੇ ਤੋਂ ਲੈ ਕੇ 12 ਵਜੇ ਦੇ ਵਿੱਚ ਵਿੱਚੇ ਪlant ਲੱਗਣੇ ਨੇ ਉਹ ਜਿਵੇਂ ਮੇਰੇ ਵੀਰ ਨੇ ਦੱਸਿਆ ਸਾਰੇ ਸ਼ਹਿਰ ਵਸਤੀਆਂ ਦਾ ਸਾਰੇ ਰਾਜਨੀਤਿਕ ਸਮਾਜਿਕ ਧਾਰਮਿਕ ਤੇ ਹੋਰ ਵੀ ਜਿੰਨੇ ਕੁ ਵੀ ਅਧਾਰੇ ਨੇ ਸਾਰਿਆਂ ਦਾ ਇਹ ਸਾਂਝਾ ਕਾਰਜ ਹੈ ਤੇ ਆਪਾਂ ਨੇ ਆਪਣੇ ਸ਼ਹਿਰ ਨੂੰ ਗ੍ਰੀਨ ਬਣਾਉਣ ਦੇ ਲਈ ਇਹ ਉਪਰਾਲਾ ਕੀਤਾ ਆ ਬਾਕੀ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਪਾਣ ਸਾਡੇ ਇਸ ਸਦ ਲਈ ਸਾਰੀ ਮੁੱਖ ਨੇ ਕਿਉਂਕਿ ਇਹ ਕਾਰਜ ਇਦਾਂ ਦਾ ਅਸੀਂ ਸਾਰਿਆਂ ਨੂੰ ਹੀ ਆਪਣੇ ਮੁੱਖ ਮਹਿਮਾਨ ਸਮਝਦੇ ਆ ਕਿਉਂਕਿ ਇਹ ਕਾਰਜ ਵਾਕਈ ਬਹੁਤ ਵੱਡਾ ਕਾਰਜ ਹੈ ਕਿਉਂਕਿ ਹਰ ਇੱਕ ਕੋਰੇ ਨੇ ਹਰਿਆਣਾ ਔਰ ਐਸਐਸਪੀ ਸਾਹਿਬ ਨੇ ਵੀ ਆਣਾ ਡੀਐਸਪੀ ਸਾਹਿਬ ਨੇ ਵੀ ਆਣਾ ਐ ਐਸਐਚਓ ਸਾਹਿਬ ਨੇ ਵੀ ਆਣਾ ਐ ਮੰਤਰੀ ਸਾਹਿਬ ਨੇ ਵੀ ਆਣਾ ਸਾਰੇ ਭਾਜੀ ਨੇ ਪਹਿਲਾਂ ਵੀ ਗਣਾਏ ਨੇ ਸਾਰਿਆਂ ਨੇ ਆਣਾ ਆ ਸਾਰੇ ਸਾਡੇ ਲਈ ਮੁੱਖ ਨੇ ਅਸੀਂ ਤਾਂ ਚਾਹਨੇ ਆ ਕਿ ਉਹਨਾਂ ਦੇ ਨਾਲ ਉਹਨਾਂ ਦੇ ਜੋ ਹੋਰ ਜਿਹੜਾ ਸਾਥੀ ਨੇ ਉਹ ਵੀ ਨਾਲ ਆਉਣ ਤਾਂ ਜੋ ਆਪਣੇ ਹੱਥੋਂ ਕੀ ਕੁ ਕਰੀਏ ਅਸੀਂ ਪਿਛਲੇ ਸਾਲ ਤਕਰੀਬਨ ਕੋਈ 7 ਤੋਂ 8000 ਦੇ ਵਿੱਚ ਵਿੱਚ ਬੁੱਟਾ ਲਗਾਇਆ ਸੀ। ਇਸ ਵਾਰ ਅਸੀਂ ਸਾਡੀ ਸਾਡੀ ਰੇਂਜ ਬੜੀ ਸਪੀਡ ਨਾਲ ਚੱਲ ਰਹੀ ਹੈ ਕਿਉਂਕਿ ਅਸੀਂ ਪਹਿਲਾਂ ਤੋਂ ਹੀ ਬੁੱਟੇ ਲਾਣੇ ਸ਼ੁਰੂ ਕਿਤੇ ਹੋਏ। ਤੇ ਹੁਣ ਜੀ ਗੱਲ ਕਰੀਏ ਅਸੀਂ ਹੁਣ ਤੱਕ 2500 ਬੁੱਟਾ ਲਗਾ ਚੁੱਕੇ ਹਾਂ ਤੇ ਆਹ ਹੁਣ ਜਿਹੜਾ 200 ਬੁੱਟਾ ਲੱਗਣਾ ਆ ਇਹ ਵਿੱਚੋਂ ਹੁਣ ਹੋਰ ਐਡ ਹੋ ਜਾਣਾ ਆ ਅੱਗੇ ਤੇ ਅੱਗੇ ਫਿਰ ਫਰਦਰ ਸਾਡਾ ਰੋਜ਼ ਸਵੇਰੇ ਤੇ ਸ਼ਾਮ ਨੂੰ ਜਿਹੜੀ ਪਲਾਂਟੇਸ਼ਨ ਆ ਉਹ ਹੁੰਦੀ ਰਹੇਗੀ। ਸੰਸਥਾਵਾਂ ਦੇ ਵਿੱਚ ਸਭ ਤੋਂ ਪਹਿਲਾਂ ਜੀ ਸੋਸ਼ਲ ਵੈਲਫੇਅਰ ਹੈਂਡੀਕੈਪਟ ਜਿਹੜੇ ਸਾਡੇ ਭਰਾ ਨੇ ਗੁਰਜੰਟ ਸਿੰਘ ਮੈਮੀ ਤੇ ਹਰ ਮੈਦਾਨ ਫਟੇ ਸੇਵਾਦਾਲ ਇਹਨਾਂ ਦੋਨਾਂ ਦਾ ਇਹ ਉਪਰਾਲਾ ਇਕੱਲੀ ਇਕੱਲੀ ਸਾਨੂੰ ਆਉਣ ਲੱਗਿਆ। ਬਾਕੀ ਸੰਸਥਾਵਾਂ ਨੂੰ ਸਾਰੀਆਂ ਨੇ ਦੇਖੋ ਜੀ ਫਟੋਕਟ 20 ਤੋਂ 25 ਸੰਸਥਾਵਾਂ ਨੂੰ ਅਸੀਂ ਮਿਲ ਚੁੱਕੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਸੰਸਥਾਵਾਂ ਆਪਣੇ ਹੱਥੋਂ ਇੱਕ ਇੱਕ ਦੋ ਦੋ ਕੁੱਤੇ ਜਰੂਰ ਲਗਾਣ ਤੇ ਬਸ ਸਾਡਾ ਇਹੀ ਸਾਰਿਆਂ ਨੂੰ ਸੁਨੇਹਾ ਹੈ। ਸੰਸਥਾਵਾਂ ਬਹੁਤ ਸਾਰੀਆਂ ਨੇ ਜੇ ਸਾਰਿਆਂ ਦੇ ਨਾਮ ਲੈਣ ਲੱਗੇ ਬਹੁਤ ਟਾਈਮ ਲੱਗ ਜਾਵੇਗਾ। ਸਤਿ ਸ੍ਰੀ ਅਕਾਲ ਜੀ ਜੀ ਪੱਤੇ ਖੰਨਾ ਸੈ ਨਵਾਸੀ ਔਰ ਨਾਲ ਲੱਗਦੇ ਪਿੰਡ ਨਵਾਸੀ ਨੇ ਜੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਦੋ ਤ੍ਰੀਤੀ ਹੈ ਕਿ 3 ਤ੍ਰੀ ਗਰੂ ਠੀਕ 11 ਵਜੇ ਇੱਥੇ ਪਹੁੰਚੋ ਅਸੀਂ ਸਾਰੇ ਤੁਹਾਡਾ ਵੈਲਕਮ ਕਰਦੇ ਆ ਜੋ 200 ਬੂਟਾ ਲਗਾਣਾ ਹੈ ਅਸੀਂ ਚਾਹੁੰਦੇ ਆ ਕਿ ਇਲਾਕੇ ਦੇ ਸਾਰੇ ਪਦਵੰਤੇ ਸੱਜਣ ਸਾਰੇ ਆ ਕੇ ਇੱਥੇ ਆਪਣੇ ਹੱਥੀ ਬੂਟਾ ਲਾ ਸਕਣ ਤਾਂ ਕਿ ਇਹ ਸ਼੍ਰੀ ਰਾਮ ਜੀ ਦਾ ਪ੍ਰੋਗਰਾਮ ਬਹੁਤ ਵਧੀਆ ਟੰਗਣਾ ਲੱਗਿਆ ਵਾਹੀ ਗੁਰੂ ਜੀ ਦਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ